ਝੂਠ ਤੇ ਬਣੇ ਰਿਸ਼ਤੇ ਟੁੱਟਦੇ ਜ਼ਰੂਰ ਨੇ, ਦੋ ਕਿਸ਼ਤੀਆਂ ਤੇ ਸਵਾਰ ਡੁੱਬਦੇ ਜ਼ਰੂਰ ਨੇ। ਬਾਹਲਾ ਪਿਆਰ ਕਰਨ ਵਾਲੇ ਰੁੱਸਦੇ ਜ਼ਰੂਰ ਨੇ, ਝੂਠ ਤੇ ਬਣੇ ਰਿਸ਼ਤੇ ਟੁੱਟਦੇ ਜ਼ਰੂਰ ਨੇ। ਦੁਸ਼ਮਣ ਦਾ ਮਿੱਤਰ ਕਦੇ ਵੀ ਤੁਹਾਡਾ ਮਿੱਤਰ ਨਹੀਂ ਹੁੰਦਾ। ਗਲਤ ਕੰਮਾਂ ਵਿੱਚ ਪਿਆ ਬੰਦਾ, ਗਲਤ ਕੰਮਾਂ ਵਿੱਚ ਪਿਆ ਬੰਦਾ ਕਦੇ ਸੁੱਖ ਦੀ ਨੀਂਦ ਨਹੀਂ ਸੌਂਦਾ। ਮਨ ਦੀ ਖੁਸ਼ੀ, ਮਨ ਦੀ ਖੁਸ਼ੀ ਕਦੇ ਕੋਈ ਖੋਹ ਨਹੀਂ ਸਕਦਾ। ਵੱਧ ਮਿੱਠਾ ਬੋਲਣ ਵਾਲੇ, ਵੱਧ ਮਿੱਠਾ ਬੋਲਣ ਵਾਲੇ ਕਦੇ ਨਾ ਕਦੇ ਲੁੱਟਦੇ ਜ਼ਰੂਰ ਨੇ। ਝੂਠ ਤੇ ਬਣੇ ਰਿਸ਼ਤੇ ਟੁੱਟਦੇ ਜ਼ਰੂਰ ਨੇ, ਦੋ ਕਿਸ਼ਤੀਆਂ ਤੇ ਸਵਾਰ ਡੁੱਬਦੇ ਜ਼ਰੂਰ ਨੇ।